ਕਿ ਸਿੱਖ ਧਰਮ ਦੇ ਵਿੱਚ ਮਾਸ ਖਾਣਾ, ਨਿਹੰਗ ਸਿੰਘ ਵੀ ਦੇਖੇ ਨੇ, ਜਾਂ ਇਹਦੇ ਵਿੱਚ ਪਿੱਛੇ ਰਾਜ਼ ਕੀ ਆ ਵੀ ਵਾਕਈ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕ ਕੇ ਬਾਣਾ ਪਾ ਕੇ ਮਾਸ ਖਾ ਸਕਦੇ ਆ ਜਾਂ ਨਹੀਂ ਖਾ ਸਕਦੇ, ਜਾਂ ਸਿੱਖ ਧਰਮ ਦੇ ਵਿੱਚ ਮਾਸ ਖਾਣਾ ਮਨਾ ਆ ਜਾਂ ਫਿਰ ਹੈਗਾ ਆ, ਇਹਦੇ ਬਾਰੇ ਥੋੜਾ ਕਲੀਅਰ ਦੱਸੋ।
ਜੀ। ਕੁਛ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਵਿਚਾਰਾਂ ਦੇ ਅਧੀਨ ਨੇ। ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਪੁਖਤਾ ਇਹਦੇ ਬਾਰੇ ਕੋਈ ਸੰਦੇਸ਼ ਆਊਗਾ, ਇਸ ਵਿਸ਼ੇ ਤੇ ਆਪਾਂ ਉਦੋਂ ਗੱਲ ਕਰ ਸਕਦੇ ਹਾਂ, ਹਨਾ।
ਪਰ ਫਿਰ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ ਵੀ ਖਾ ਸਕਦੇ ਜਾਂ ਨਹੀਂ?
ਨਹੀਂ, ਆਪਾਂ ਤਾਂ ਖਾਂਦੇ ਹੀ ਨਹੀਂ ਹੈਗੇ। ਜਿਹੜਾ ਜਿਹੜਾ ਬੰਦਾ ਨਹੀਂ ਖਾਂਦਾ, ਅਸੀਂ ਤਾਂ ਕਹਾਂਗੇ ਵੀ ਨਾ ਖਾਓ ਹੀ ਨਾ, ਲੋੜ ਹੀ ਨਹੀਂ।
ਕਹਿੰਦੇ ਮਨਾਹੀ ਵੀ ਨਹੀਂ ਗਈ ਆ ਤੇ ਕਿਹਾ ਵੀ ਹੈਗਾ।
ਨਹੀਂ, ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਆਊਗਾ ਫਿਰ ਇਹਦੇ ਬਾਰੇ।
ਮਤਲਬ ਉਹਨੂੰ ਤੁਸੀਂ ਮੰਨਦੇ?
ਹਾਂ, ਮਤਲਬ ਹਾਂ, ਜਦੋਂ ਗੁਰੂ ਸਾਹਿਬ ਉੱਥੋਂ ਅਕਾਲ ਤਖਤ ਸਾਹਿਬ ਸਰਮੌਰ ਉੱਚ ਸੰਸਥਾ ਆਪਣੀ, ਜਦੋਂ ਕੋਈ ਉੱਥੋਂ ਬਕਾਇਦਾ ਇਹਦੇ ਨਾਂ ਤੇ ਸੰਦੇਸ਼ ਆਊਗਾ, ਫਿਰ ਇਹਦੇ ਇਸ ਵਿਸ਼ੇ ਤੇ ਖੁੱਲ੍ਹ ਕੇ ਵਿਚਾਰ ਕੀਤੀ ਜਾ ਸਕਦੀ ਹੈ।
ਪਰ ਕਈ ਲੋਕ
ਕੁਛ ਜਿਹੜੀਆਂ ਜਿੱਦਾਂ ਵਿਚਾਰਾਂ ਨੇ ਅਜੇ ਉਹ ਇਹਦੇ ਵਿਵਾਦਾਂ ਦੇ ਅਧੀਨ ਨੇ, ਹਨਾ। ਮੈਂ ਤੁਹਾਨੂੰ ਇੱਥੇ ਕੁਝ ਵੀ ਬੋਲਦਾ ਤੇ ਉਹਦਾ ਫਿਰ ਮੁੜ ਕੇ ਵਿਵਾਦ ਬਣੇ ਤੇ ਉਹ ਸੋਹਣਾ ਨਹੀਂ। ਅਸੀਂ ਨਾ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨਹੀਂ ਹੈਗੇ ਵੀ ਕੋਈ ਮਾਸ ਖਾਵੇ ਜਾਂ ਇੱਦਾਂ।
ਤੁਹਾਡੇ ਵੱਲੋਂ ਮਤਲਬ ਨਹੀਂ ਚਾਹੀਦਾ?
ਨਾ, ਕਿਉਂਕਿ ਹਰ ਇੱਕ ਬੰਦੇ ਨੂੰ ਜੀਵਨ ਦਾ ਤਾਂ ਹੱਕ ਆ ਨਾ, ਜ਼ਿੰਦਗੀ ਜਿਉਣ ਦਾ। ਆਪਣੇ ਜੀਭ ਦੇ ਸਵਾਦ ਵਾਸਤੇ ਕਿਸੇ ਨੂੰ ਕਿਸੇ ਦੀ ਜੀਵ ਹੱਤਿਆ ਖਾਣੀ, ਕਿਸੇ ਨੂੰ ਮਾਰ ਕੇ ਖਾਣਾ ਪਾਪ ਹੀ ਹੈ ਇਹ ਤਾਂ।
ਕਿ ਸਿੱਖ ਧਰਮ ਦੇ ਵਿੱਚ ਮਾਸ ਖਾਣਾ, ਨਿਹੰਗ ਸਿੰਘ ਵੀ ਦੇਖੇ ਨੇ, ਜਾਂ ਇਹਦੇ ਵਿੱਚ ਪਿੱਛੇ ਰਾਜ਼ ਕੀ ਆ ਵੀ ਵਾਕਈ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕ ਕੇ ਬਾਣਾ ਪਾ ਕੇ ਮਾਸ ਖਾ ਸਕਦੇ ਆ ਜਾਂ ਨਹੀਂ ਖਾ ਸਕਦੇ, ਜਾਂ ਸਿੱਖ ਧਰਮ ਦੇ ਵਿੱਚ ਮਾਸ ਖਾਣਾ ਮਨਾ ਆ ਜਾਂ ਫਿਰ ਹੈਗਾ ਆ, ਇਹਦੇ ਬਾਰੇ ਥੋੜਾ ਕਲੀਅਰ ਦੱਸੋ।
ਜੀ। ਕੁਛ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਵਿਚਾਰਾਂ ਦੇ ਅਧੀਨ ਨੇ। ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਪੁਖਤਾ ਇਹਦੇ ਬਾਰੇ ਕੋਈ ਸੰਦੇਸ਼ ਆਊਗਾ, ਇਸ ਵਿਸ਼ੇ ਤੇ ਆਪਾਂ ਉਦੋਂ ਗੱਲ ਕਰ ਸਕਦੇ ਹਾਂ, ਹਨਾ।
ਪਰ ਫਿਰ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ ਵੀ ਖਾ ਸਕਦੇ ਜਾਂ ਨਹੀਂ?
ਨਹੀਂ, ਆਪਾਂ ਤਾਂ ਖਾਂਦੇ ਹੀ ਨਹੀਂ ਹੈਗੇ। ਜਿਹੜਾ ਜਿਹੜਾ ਬੰਦਾ ਨਹੀਂ ਖਾਂਦਾ, ਅਸੀਂ ਤਾਂ ਕਹਾਂਗੇ ਵੀ ਨਾ ਖਾਓ ਹੀ ਨਾ, ਲੋੜ ਹੀ ਨਹੀਂ।
ਕਹਿੰਦੇ ਮਨਾਹੀ ਵੀ ਨਹੀਂ ਗਈ ਆ ਤੇ ਕਿਹਾ ਵੀ ਹੈਗਾ।
ਨਹੀਂ, ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਆਊਗਾ ਫਿਰ ਇਹਦੇ ਬਾਰੇ।
ਮਤਲਬ ਉਹਨੂੰ ਤੁਸੀਂ ਮੰਨਦੇ?
ਹਾਂ, ਮਤਲਬ ਹਾਂ, ਜਦੋਂ ਗੁਰੂ ਸਾਹਿਬ ਉੱਥੋਂ ਅਕਾਲ ਤਖਤ ਸਾਹਿਬ ਸਰਮੌਰ ਉੱਚ ਸੰਸਥਾ ਆਪਣੀ, ਜਦੋਂ ਕੋਈ ਉੱਥੋਂ ਬਕਾਇਦਾ ਇਹਦੇ ਨਾਂ ਤੇ ਸੰਦੇਸ਼ ਆਊਗਾ, ਫਿਰ ਇਹਦੇ ਇਸ ਵਿਸ਼ੇ ਤੇ ਖੁੱਲ੍ਹ ਕੇ ਵਿਚਾਰ ਕੀਤੀ ਜਾ ਸਕਦੀ ਹੈ।
ਪਰ ਕਈ ਲੋਕ
ਕੁਛ ਜਿਹੜੀਆਂ ਜਿੱਦਾਂ ਵਿਚਾਰਾਂ ਨੇ ਅਜੇ ਉਹ ਇਹਦੇ ਵਿਵਾਦਾਂ ਦੇ ਅਧੀਨ ਨੇ, ਹਨਾ। ਮੈਂ ਤੁਹਾਨੂੰ ਇੱਥੇ ਕੁਝ ਵੀ ਬੋਲਦਾ ਤੇ ਉਹਦਾ ਫਿਰ ਮੁੜ ਕੇ ਵਿਵਾਦ ਬਣੇ ਤੇ ਉਹ ਸੋਹਣਾ ਨਹੀਂ। ਅਸੀਂ ਨਾ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨਹੀਂ ਹੈਗੇ ਵੀ ਕੋਈ ਮਾਸ ਖਾਵੇ ਜਾਂ ਇੱਦਾਂ।
ਤੁਹਾਡੇ ਵੱਲੋਂ ਮਤਲਬ ਨਹੀਂ ਚਾਹੀਦਾ?
ਨਾ, ਕਿਉਂਕਿ ਹਰ ਇੱਕ ਬੰਦੇ ਨੂੰ ਜੀਵਨ ਦਾ ਤਾਂ ਹੱਕ ਆ ਨਾ, ਜ਼ਿੰਦਗੀ ਜਿਉਣ ਦਾ। ਆਪਣੇ ਜੀਭ ਦੇ ਸਵਾਦ ਵਾਸਤੇ ਕਿਸੇ ਨੂੰ ਕਿਸੇ ਦੀ ਜੀਵ ਹੱਤਿਆ ਖਾਣੀ, ਕਿਸੇ ਨੂੰ ਮਾਰ ਕੇ ਖਾਣਾ ਪਾਪ ਹੀ ਹੈ ਇਹ ਤਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।